ਗੁਲਾਬਗੜ੍ਹ ਰੋਡ ਤੇ ਯੂਪੀ ਅਤੇ ਬਿਹਾਰ ਦੇ ਨੌਜਵਾਨਾਂ ਦੇ ਵਿੱਚ ਜੰਮ ਕੇ ਚੱਲੇ ਲੱਤਾਂ ਘੁੱਸੇ। ਜੀ ਹਾਂ, ਤਸਵੀਰਾਂ ਡੇਰਾਬੱਸੀ ਗੁਲਾਬਗੜ੍ਹ ਰੋਡ ਦੀਆਂ ਨੇ, ਜਿੱਥੇ ਸਵੇਰੇ ਕਰੀਬ 6 ਵਜੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਖੁੱਲ੍ਹੇਆਮ ਦੋ ਗੁੱਟਾਂ ਨੇ ਇੱਕ ਦੂਸਰੇ ਤੇ ਲੱਤਾਂ ਅਤੇ ਇੱਟਾਂ ਪੱਥਰ ਬਰਸਾਏ ਨੇ। ਇਸ ਲੜਾਈ ਦੇ ਦੌਰਾਨ ਦੋ ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਡੇਰਾਬੱਸੀ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਾਇਆ ਹੈ। ਜੀ ਹਾਂ, ਦੱਸ ਦਈਏ, ਇਹ ਪੁਰਾਣੀ ਰੰਜਿਸ਼ ਨੂੰ ਲੈ ਕੇ ਦਿੱਲੀ ਤੋਂ ਪਹੁੰਚੇ ਯੂਪੀ ਇੱਕ ਗੁੱਟ ਨੇ ਕਰੀਬ ਅੱਧਾ ਦਰਜਨ ਲੜਕੇ ਗੁਲਾਬਗੜ੍ਹ ਰੋਡ ਤੇ ਗਲੀ ਨੰਬਰ 10 ਦੇ ਸਾਹਮਣੇ ਜਮ੍ਹਾਂ ਹੋਣੇ ਸ਼ੁਰੂ ਹੋ ਗਏ, ਜਿਨ੍ਹਾਂ ਨੇ ਡੇਰਾਬੱਸੀ ਫੈਕਟਰੀ ਵਿੱਚ ਕੰਮ ਕਰਨ ਵਾਲੇ ਨਵਨੀਤ ਕੁਮਾਰ, ਸ਼ਿਵਮ ਅਤੇ ਰਾਜੂ ਪਟੇਲ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਧੱਕਾ ਮੁੱਕੀ ਤੋਂ ਬਾਅਦ ਇੱਕ ਦੂਸਰੇ ਨੇ ਦੋਨਾਂ ਤੇ ਹਮਲਾ ਕਰ ਦਿੱਤਾ। ਇਸੇ ਦੌਰਾਨ ਦੋਨਾਂ ਪੱਖਾਂ ਨੇ ਇੱਕ ਦੂਸਰੇ ਤੇ ਪਥਰਾਵ ਕੀਤਾ ਹੈ। ਹਾਲਾਂਕਿ ਗੁਲਾਬਗੜ੍ਹ ਰੋਡ ਤੇ ਬਾਜ਼ਾਰ ਬੰਦ ਸੀ, ਪਰ ਕੁਝ ਦੁਕਾਨਾਂ ਖੁੱਲ੍ਹੀਆਂ ਸੀ। ਇਸੇ ਦੌਰਾਨ ਦੋ ਲੋਕਾਂ ਦੇ ਸਿਰ ਤੇ ਇੱਟਾਂ ਪੱਥਰ ਲੱਗਣ ਨਾਲ ਉਹ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਘਟਨਾ ਨੂੰ ਲੈ ਕੇ ਦੁਕਾਨਦਾਰਾਂ ਵਿੱਚ ਗੁੱਸਾ ਹੈ ਤੇ ਪੁਲਿਸ ਤੋਂ ਇਸ ਤਰ੍ਹਾਂ ਦੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਵੀ ਇਸੇ ਤਰ੍ਹਾਂ ਡੇਰਾਬੱਸੀ ਹਸਪਤਾਲ ਵਿੱਚ ਤੋੜ-ਫੋੜ ਕੀਤੀ ਗਈ ਸੀ ਤੇ ਉੱਥੋਂ ਦੀ ਸੰਪਤੀ ਦਾ ਭਾਰੀ ਨੁਕਸਾਨ ਕੀਤਾ ਗਿਆ ਸੀ। ਲੋਕਾਂ ਵਿੱਚ ਦਹਿਸ਼ਤ ਫੈਲ ਗਈ ਹੈ ਕਿ ਡੇਰਾਬੱਸੀ ਇਲਾਕੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਪੁਲਿਸ ਨੂੰ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ।